ਵਿਧਾਨ ਸਭਾ ਪੰਜਾਬ ਦੀ ਵਿਧਾਨ ਘਾੜਨੀ ਆ, ਯਾਨੀ ਕਾਨੂੰਨ ਇੱਥੇ ਬਣਾਏ ਜਾਂਦੇ ਨੇ। ਇਹ ਸਾਰੇ ਬਿੱਲ ਅੱਜ ਪੇਸ਼ ਹੋਏ, ਇਹ ਬਿੱਲਾਂ ਦੇ ਉੱਤੇ ਡਿਸਕਸ਼ਨ ਹੋਣੀ ਆ, ਪਾਸ ਹੋਣੇ ਨੇ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਹੁੰਦਾ ਹੈਗਾ?
ਜਿਵੇਂ ਲੋਕ ਆਉਂਦੇ ਨੇ ਆਪਣੇ ਪਿੰਡਾਂ ਦੇ ਵਿੱਚੋਂ, ਤਾਂ ਕਿਸ ਤਰ੍ਹਾਂ ਉਹ ਆਉਣ, ਇੱਥੇ ਕੀ ਪ੍ਰਬੰਧ ਹੈਗੇ ਨੇ ਸਕਦੇ ਹੈਗੇ? ਕੋਈ ਰਿਸਟ੍ਰਿਕਸ਼ਨ ਤਾਂ ਨਹੀਂ ਹੈਗੀ ਵੀ ਕਿੰਨੇ ਕੁ ਅ, ਜਿਹੜੇ ਵਿਅਕਤੀ ਨੇ ਉਹ ਆ ਸਕਦੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਵਿਧਾਨ ਸਭਾ ਦਾ ਲਾਈਵ ਸੈਸ਼ਨ ਜਿਹੜਾ ਚੱਲ ਰਿਹਾ ਹੈਗਾ, ਚਾਰ ਤਰੀਕ ਹੈ ਅੱਜ, ਸਤੰਬਰ ਮਹੀਨਾ ਹੈ। ਲਾਈਵ ਸੈਸ਼ਨ ਦੇਖਣ ਦੇ ਲਈ ਅੱਜ ਅਸੀਂ ਕੁਝ ਪੱਤਰਕਾਰ ਸਾਥੀ ਨੇ ਮੇਰੇ ਨਾਲ। ਅੱਜ ਅਸੀਂ ਸੋਚਿਆ ਵੀ ਅਜੇ ਤੱਕ ਕਦੇ ਲਾਈਵ ਸੈਸ਼ਨ ਨਹੀਂ ਮੈਂ ਚੱਲਦਾ ਦੇਖਿਆ ਵਿਧਾਨ ਸਭਾ ਦਾ, ਸੋਚਿਆ ਅੱਜ ਵੀ ਦੇਖ ਕੇ ਆਈਏ। ਸੋ ਉੱਥੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਇੱਥੋਂ ਅਸੀਂ ਚੱਲ ਪਏ ਕੌਰੀਆਂ ਤੋਂ, ਸੱਤ ਕੁ ਵਜੇ ਦਾ ਟਾਈਮ ਹੈਗਾ। ਸੋ ਮੇਰੇ ਨਾਲ ਸਾਥੀ ਮੇਰੇ ਰਜਿੰਦਰ ਸ਼ਰਮਾ ਜੀ। ਹਾਂਜੀ ਸ਼ਰਮਾ ਜੀ।
ਹਾਂਜੀ, ਚੱਲੇ ਹਾਂ। ਅੱਜ ਪਹਿਲੀ ਵਾਰੀ ਉੱਥੇ ਜਾਣ ਦਾ ਮੌਕਾ ਮਿਲਿਆ ਹੈ ਪ੍ਰਧਾਨ ਜੀ ਨਾਲ, ਸਾਡੇ ਮਾਲਵਿੰਦਰ ਜੀ ਨਾਲ। ਦੇਖਦੇ ਹਾਂ ਉੱਥੇ ਜਾ ਕੇ, ਉੱਥੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਹੁੰਦਾ ਹੈ। ਸਾਰਾ ਪ੍ਰਧਾਨ ਜੀ ਦੱਸਣਗੇ ਸਾਡੇ।
ਅ, ਨਾਲ ਸਾਡੇ ਅਵਤਾਰ ਸਿੰਘ ਜਟਾਣਾ ਜੀ ਨੇਗੇ। ਹਾਂਜੀ ਜਟਾਣਾ ਸਾਹਿਬ।
ਹਾਂਜੀ ਹਾਂਜੀ, ਬਿਲਕੁਲ ਜੀ, ਪਹਿਲੀ ਵਾਰੀ ਜਾ ਰਹੇ ਹਾਂ, ਦੇਖਾਂਗੇ ਜਾ ਕੇ ਕਿਹੋ ਜਿਹਾ ਆਨੰਦ ਹੈ ਉੱਥੇ। ਇੱਕ ਇੱਧਰ ਨਾਲ ਬਾਰਿਸ਼ ਹੋ ਰਹੀ ਹੈ, ਨਾਲ ਬਾਰਿਸ਼ ਦਾ ਆਨੰਦ ਲੈਂਦੇ ਜਾ ਰਹੇ ਹਾਂ, ਨਾਲੇ ਰਸਤੇ ਦਾ ਇੰਜੋਏ, ਨਾਲੇ ਉੱਥੇ ਜਾ ਕੇ ਦੇਖਦੇ ਹਾਂ ਜੀ ਅੱਜ ਪਹਿਲੀ ਵਾਰੀ।
ਨਹੀਂ, ਆਨੰਦ ਕਾਹਦਾ ਹੁਣ, ਉਹ ਤਾਂ ਜਾਣਕਾਰੀਆਂ ਨੇ ਉੱਥੇ ਤਾਂ ਆਪਾਂ ਸੁਣਾਂਗੇ ਵੀ।
ਰਸਤੇ ਦਾ ਆਨੰਦ ਲੈ ਰਹੇ ਜੀ ਤਾਂ, ਰਸਤੇ ਦਾ ਆਨੰਦ ਹੈ ਜੀ।
ਅੱਛਾ, ਰਸਤੇ ਦਾ ਆਨੰਦ ਲੈ। ਦੇਖੋ, ਉੱਥੇ ਜਿਹੜੇ ਸਾਡੇ ਮਸਲੇ ਨੇ ਮੰਨ ਲਓ ਪੰਜਾਬ ਦੇ, ਉਹ ਚੱਕੇ ਜਾਂਦੇ ਨੇ, ਉਹਨਾਂ ਤੇ ਗੱਲ ਹੁੰਦੀ ਹੈ।
ਬਾਰਿਸ਼, ਮਿਨੀ ਮਿਨੀ ਬਾਰਿਸ਼ ਪੈ ਰਹੀ ਹੈ।
ਉਹ ਅਸੀਂ ਦੇਖਾਂਗੇ, ਦਿਖਾਵਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਜਿਹੜੀ ਅੱਜ ਲਾਈਵ ਵਾਇਸ ਹੈ। ਜੇ ਕਿ ਅਜੇ ਮੈਨੂੰ ਪੂਰੀਆਂ ਜਾਣਕਾਰੀਆਂ ਦਾ ਪਤਾ ਨਹੀਂ ਵੀ ਉੱਥੇ ਕੈਮਰਾ ਵਗੈਰਾ ਅਲਾਉਡ ਹੈ ਜਾਂ ਨਹੀਂ।
ਪੂਰੀ ਜਾਣਕਾਰੀ ਦੇਵਾਂਗੇ ਕਿੱਦਾਂ ਪਾਸ ਬਣਦੇ ਨੇ ਸਾਰਾ, ਤੁਹਾਨੂੰ ਵੀ ਜਾਣਾ ਪਵੇ ਕਦੇ ਤਾਂ ਸੌਖਾ ਹੋ ਜਾਊਗਾ।
ਬਿਲਕੁਲ। ਸੋ ਜਿਹੜਾ ਅ, ਬਰਸਾਤ ਦਾ ਟਾਈਮ ਹੈ, ਜਿਵੇਂ ਜਟਾਣਾ ਜੀ ਨੇ ਦੱਸਿਆ, ਬਰਸਾਤ ਅੱਜ ਕਾਫੀ ਜ਼ਿਆਦਾ ਹੋ ਰਹੀ ਹੈ। ਭਾਦੋਂ ਦੇ ਵਿੱਚ ਨਹੀਂ ਬਰਸਾਤਾਂ ਅਕਸਰ ਘਟ ਜਾਂਦੀਆਂ ਨੇਗੀਆਂ, ਪਰ ਇਸ ਵਾਰੀ ਜਿਹੜਾ ਸਾਉਣ ਹੈਗਾ, ਸਾਉਣ ਸੁੱਕਾ ਲੰਘ ਗਿਆ ਤੇ ਭਾਦੋਂ ਦੇ ਵਿੱਚ ਜਿਹੜੀ ਬਰਸਾਤ ਹੈ ਉਹ ਹੋ ਰਹੀ ਹੈ। ਥੋੜ੍ਹਾ ਜਿਹਾ ਬਾਹਰ ਦਾ ਸੀਨ ਦਿਖਾ ਦਿਓ ਜੀ। ਸੋ ਦੇਖੋ ਤੁਸੀਂ ਬਾਹਰ ਦਾ ਵਿਊ ਹੈ ਜਿਹੜਾ, ਬਰਸਾਤ ਦਾ ਜਿਹੜਾ ਪੂਰਾ ਜ਼ੋਰ ਹੈ। ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ। ਬਰਸਾਤ ਪੈ ਰਹੀ ਹੈ, ਬਰਸਾਤ ਦੇ ਵਿੱਚ ਜਿਵੇਂ ਦਰਖਤ ਨੇਗੇ, ਜਿਵੇਂ ਦੇਖੋ ਰੋਡ ਦੇ ਉੱਪਰ ਦਰਖਤ ਡਿੱਗਿਆ ਹੋਇਆ ਹੈ। ਸਾਧਨ ਨੇ ਜਿਹੜੇ ਉਹ ਵੀ ਬੜੇ ਸੰਯਮ ਤੇ ਟਕਾਈ ਨਾਲ ਚਲਾਓ, ਖਾਸ ਕਰਕੇ ਬਰਸਾਤ ਦੇ ਦਿਨਾਂ ਦੇ ਵਿੱਚ ਜਿਹੜਾ ਟਾਈਮ ਹੈ ਐਡਵਾਂਸ ਲੈ ਕੇ ਚੱਲੋ। ਪਿੰਡ ਤੋਂ ਜਦੋਂ ਦੇ ਚੱਲੇ ਆ ਅਸੀਂ, ਸਮਾਣਾ ਕ੍ਰਾਸ ਕਰਕੇ ਪਟਿਆਲਾ ਪਹੁੰਚਣ ਵਾਲੇ ਆ, ਪਰ ਬਰਸਾਤ ਹੈ ਜਿਹੜੀ ਅੱਜ ਉਵੇਂ ਜਿੱਕਰੀ ਜਿਵੇਂ ਪਿੰਡ ਤੋਂ ਚੱਲੀ ਹੈ ਬਰਸਾਤ, ਉਨੀ ਹੀ ਬਰਸਾਤ ਪੈ ਰਹੀ ਹੈ। ਇੱਕ ਤੁਸੀਂ ਮੈਂ ਦੇਖਦਾਗਾ ਬਰਸਾਤ ਦੇ ਵਿੱਚ ਜਿਹੜੇ ਸਾਧਨ ਨੇਗੇ, ਬੜੇ ਲੋਕ ਉਸੇ ਸਪੀਡ ਨਾਲ, ਤੇਜ਼ੀ ਨਾਲ ਚਲਾਉਂਦੇ ਨੇਗੇ। ਥੋੜ੍ਹਾ ਜਿਹਾ ਤੋਂ ਗੁਰੇਜ਼ ਕਰਨਾ ਚਾਹੀਦਾ। ਜਿੱਥੇ ਆਪਾਂ ਸੋਸ਼ਲ ਮੀਡੀਆ ਤੇ ਸੁਣਦੇ ਆ ਵੀ ਮੋਟਰਸਾਈਕਲਾਂ ਦਾ, ਸਾਈਕਲਾਂ ਦਾ ਖਿਆਲ ਰੱਖੋ, ਕਿਉਂਕਿ ਜਿਹੜਾ ਪਾਣੀ ਹੈਗਾ, ਜਦੋਂ ਕਾਰਾਂ ਚੱਕ ਕੇ ਪਾਣੀ ਉਹਨਾਂ ਤੇ ਸਿੱਟਦੀਆਂ ਨੇ ਤਾਂ ਹਰ ਇੱਕ ਨੇ, ਕਿਸੇ ਨੇ ਵਿਆਹ ਸ਼ਾਦੀ, ਕਿਸੇ ਨੇ ਕੰਮਕਾਰ ਦਫ਼ਤਰਾਂ 'ਚ ਜਾਣਾ ਹੁੰਦਾ, ਤਾਂ ਕੋਸ਼ਿਸ਼ ਕਰੋ ਵੀ ਮੋਟਰਸਾਈਕਲਾਂ ਦੇ ਨੇੜੋਂ ਬੜਾ ਤਰੀਕੇ ਨਾਲ ਗੱਡੀ ਨੂੰ ਕੱਢੋ। ਪਰ ਬਰਸਾਤ ਹੈ ਜਿਹੜੀ ਅੱਜ ਬੰਦ ਨਹੀਂ ਹੋ ਰਹੀ, ਸਵੇਰ ਦੀ ਇਹ ਬਰਸਾਤ ਪੈ ਰਹੀ ਹੈ। ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਅੱਗੇ ਮੌਸਮ ਕਿਸ ਤਰ੍ਹਾਂ ਦਾ ਹੈ। ਬਾਕੀ ਜੁੜੇ ਰਹੋ ਨਾਲ। ਚੰਡੀਗੜ੍ਹ ਦਾ ਜਿਹੜਾ ਇਹ ਰੋਡ ਹੈ, ਰਾਜਪੁਰੇ ਤੋਂ ਜਦੋਂ ਤੁਸੀਂ ਚੰਡੀਗੜ੍ਹ ਨੂੰ ਜਾਂਦੇ ਹੋ, ਬਹੁਤ ਡਬਲ ਰੋਡ ਹੈ ਕਹੀਏ, ਫੋਰ ਲੇਨ ਰੋਡ ਹੈ, ਪਰ ਅਕਸਰ ਇਹਦੇ ਉੱਪਰ ਜਿਹੜੇ ਜਾਮ ਨੇਗੇ, ਕਿਉਂਕਿ ਸਾਧਨ ਹੀ ਇੰਨੇ ਹੋ ਗਏ, ਸਾਧਨਾਂ ਦੇ ਕਾਰਨ ਜਾਮ ਤੁਸੀਂ ਇਹਦੇ ਵਿੱਚ ਅਕਸਰ ਲੱਗਦੇ ਦੇਖੋਗੇ। ਤੇ ਵੱਡੀ ਗੱਲ ਇੱਕ ਇਹਦੇ ਵਿੱਚ ਹੋਰ ਵੀ ਹੈ ਵੀ ਅਜੇ ਤੱਕ ਸਰਕਾਰ ਵੱਲੋਂ ਕੋਈ ਇਹਦਾ ਬਦਲਵਾਂ ਰੂਟ ਨਹੀਂ ਰੱਖਿਆ ਗਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਵਹੀਕਲ ਨੇ ਜਿਹੜੇ ਵਧੀ ਜਾਣੇ ਨੇ, ਵੀ ਆਉਣ ਵਾਲੇ ਟਾਈਮ ਦੇ ਵਿੱਚ ਬਦਲਵਾਂ ਰੂਟ ਇਹਦਾ ਕਿਹੜੀ ਸਾਈਡ ਦਾ ਹੋ ਸਕਦਾ ਹੈ। ਸੋ ਜਾਮ ਤੁਹਾਨੂੰ ਇਹਦੇ ਉੱਪਰ ਜ਼ਰੂਰ ਲੱਗ ਸਕਦਾ ਹੈਗਾ। ਸੋ ਆਪਦਾ ਟਾਈਮ ਹੈ ਜਿਹੜਾ, ਜਦੋਂ ਵੀ ਆਪਾਂ ਚੰਡੀਗੜ੍ਹ ਸਾਈਡ ਆਉਣਾ ਤਾਂ ਟਾਈਮ ਰੱਖ ਕੇ ਚੱਲੋ। ਹਾਂਜੀ, ਆਖਰਕਾਰ ਵਿਧਾਨ ਸਭਾ 'ਚ ਪਹੁੰਚ ਗਏ ਸੀ ਤੇ ਦੋਨੋਂ ਸਾਥੀ ਪੱਤਰਕਾਰ ਨੇ ਨਾਲ, ਇਹ ਸਾਰੀਆਂ ਮੰਤਰੀ ਸਾਹਿਬਾਨਾਂ ਦੀਆਂ ਗੱਡੀਆਂ ਖੜੀਆਂ। ਅੱਗੇ ਜਾ ਕੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇਗੇ, ਕਿਵੇਂ ਐਂਟਰੀ ਵਗੈਰਾ, ਕਿਉਂਕਿ ਪਹਿਲਾਂ ਇੱਕ ਚੈੱਕ ਪੁਆਇੰਟ ਆਉਂਦਾ ਜਿੱਥੋਂ ਤੁਹਾਨੂੰ ਪੁੱਛਿਆ ਜਾਂਦਾ ਵੀ ਤੁਸੀਂ ਕਿਹੜੀ ਗੈਲਰੀ ਦੇ ਵਿੱਚ ਬੈਠਣਾ ਤੇ ਕਿਹੜੀ ਸਾਈਡ ਜਾਣਾ। ਇਹ ਸਾਰੀਆਂ ਦੇਖੋ ਮੰਤਰੀ ਸਾਹਿਬਾਨਾਂ ਦੀਆਂ ਗੱਡੀਆਂ ਖੜੀਆਂ ਨੇ। ਇਹ ਵਿਧਾਨ ਸਭਾ ਦੀ ਬਿਲਡਿੰਗ ਹੈ, ਇਹਦੇ ਨਾਲ ਹੀ ਜਿਹੜੀ ਦੂਸਰੀ ਸਾਈਡ ਸੈਕਟਰੀਏਟ ਦੀ ਬਿਲਡਿੰਗ ਹੈ। ਸੋ ਅੱਗੇ ਜਾ ਕੇ ਤੁਹਾਨੂੰ ਅਗਲੇ ਜਿਹੜੇ ਹਾਲਾਤ ਨੇ ਉਹ ਦਿਖਾਉਂਦੇ ਆ ਜੀ। ਜੀ ਬਿਲਕੁਲ ਪਹੁੰਚ ਚੁੱਕੇ ਹਾਂ ਆਪਾਂ ਵਿਧਾਨ ਸਭਾ ਦੇ ਵਿੱਚ। ਜਿਵੇਂ ਆਪਾਂ ਬਲੌਗ ਦੇ ਵਿੱਚ ਜਾਣਕਾਰੀ ਦਿੱਤੀ ਸੀਗੀ ਵੀ ਜਦੋਂ ਪਿੰਡ ਤੋਂ ਚੱਲਿਆਂਗੇ ਆਪਾਂ, ਰਸਤੇ ਦੇ ਵਿੱਚ ਸਾਰੀ ਤੁਹਾਨੂੰ ਜਿਹੜੀ ਜਾਣਕਾਰੀ ਹੈਗੀ ਉਹ ਦਿੱਤੀ ਹੈ। ਸੋ ਵਿਧਾਨ ਸਭਾ ਦਾ ਸੈਸ਼ਨ, ਉੱਥੇ ਕੈਮਰਾ ਵਗੈਰਾ ਅਲਾਉਡ ਨਹੀਂ ਹੈਗਾ ਆਮ, ਉੱਥੇ ਤੁਸੀਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ। ਸੋ ਹਲਕਾ ਦਿੜਬਾ ਮੰਡੀ ਦੀ ਜੇਕਰ ਆਪਾਂ ਗੱਲ ਕਰੀਏ, ਉਨਾਸੀ ਨੰਬਰ ਕਮਰਾ ਜਿਹੜਾ ਆਪਣਾ ਸਰਦਾਰ ਚੀਮਾ ਜੀ ਦਾ, ਆਜੋ ਮੈਂ ਦਿਖਾ ਦਿੰਦਾ ਤੁਹਾਨੂੰ। ਖਜ਼ਾਨਾ ਮੰਤਰੀ ਸਾਡੇ ਹਰਪਾਲ ਸਿੰਘ ਚੀਮਾ ਜੀ ਦਾ ਜਿਹੜਾ ਇਹ ਦਫ਼ਤਰ ਹੈਗਾ ਉਨਾਸੀ। ਤੁਸੀਂ ਇੱਥੇ ਵੀ ਜਦੋਂ ਵੀ ਆਉਣਾ ਹੈਗਾ ਤਾਂ ਹਲਕਾ ਦਿੜਬਾ ਮੰਡੀ ਦੇ ਲੋਕਾਂ ਨੇ ਤਾਂ ਇੱਥੇ ਜ਼ਰੂਰ ਮਿਲ ਕੇ ਜਾਣਾ। ਆਜੋ ਤੁਹਾਨੂੰ ਮੰਤਰੀ ਸਾਹਿਬ ਨੂੰ ਮਿਲਵਾਉਂਦੇ ਆ। ਤੁਸੀਂ ਦੇਖੋ ਵੀ ਆਪਾਂ ਆਏ ਆਂਗੇ ਤਾਂ ਪੂਰਾ ਜਿਹੜਾ ਹਲਕੇ ਦੇ ਲੋਕ ਮਿਲ ਰਹੇ ਨੇਗੇ ਤੇ ਹੋਰ ਜਿੰਨਾ ਵੀ ਕੰਮਕਾਜ ਦੇ ਸੰਬੰਧ ਦੇ ਵਿੱਚ ਜਿਹੜੇ ਲੋਕ ਆਏ ਨੇਗੇ ਤਾਂ ਉਹ ਉਹ ਮਿਲ ਰਹੇ ਨੇ। ਤਾਂ ਆਪਾਂ ਥੋੜਾ ਮੰਤਰੀ ਸਾਹਿਬ ਨਾਲ ਵੀ ਗੱਲ ਕਰਾਂਗੇ, ਕਿਉਂਕਿ ਵੀ ਕਿਸ ਤਰ੍ਹਾਂ ਦੀਆਂ ਜਿਹੜੀਆਂ ਸੰਗਤ ਨਾਲ ਵੀ ਮਿਲਾਉਂਦੇ ਆ, ਕੁਝ ਹਲਕੇ ਦੇ ਲੋਕ ਵੀ ਆਏ ਹੋਏ ਨੇਗੇ। ਤੇ ਪਹਿਲਾਂ ਮੈਂ ਦੱਸ ਦੇਵਾਂ ਕਿ ਤੁਹਾਨੂੰ ਜਿਹੜਾ ਆਪਣਾ ਓ ਐਸ ਡੀ ਸੋਹੀ ਸਾਹਿਬ ਨੇਗੇ, ਸੋਹੀ ਸਾਹਿਬ ਨੂੰ ਥੋੜਾ ਮਿਲਵਾਉਂਦੇ ਆ। ਸੋਹੀ ਸਾਹਿਬ ਅੱਜ ਸੋਹੀ ਸਾਹਿਬ, ਇੱਕ ਤਾਂ ਇਹ ਦੱਸੋ, ਪਹਿਲਾਂ ਵੀ ਆਪਾਂ ਹੋਈ ਹੈ ਗੱਲ ਆਪਣੀ, ਤੇ ਜਿਵੇਂ ਲੋਕ ਆਉਂਦੇ ਨੇ ਆਪਣੇ ਪਿੰਡਾਂ ਦੇ ਵਿੱਚੋਂ ਤਾਂ ਕਿਸ ਤਰ੍ਹਾਂ ਉਹ ਆਉਣ, ਇੱਥੇ ਕੀ ਪ੍ਰਬੰਧ ਹੈਗੇ ਨੇ?
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਪਹਿਲਾਂ ਇੱਕ ਹੋਊਗਾ ਸੀ ਵਿਧਾਨ ਸਭਾ 'ਚ ਸੈਕਟਰੀਏਟ ਆਉਣ ਦਾ, ਹੁਣ ਅਸੀਂ ਆਮ ਲੋਕਾਂ ਨੂੰ ਆਪਣੇ ਦਿੜਬੇ ਦੇ ਨੂੰ ਖਾਸ ਕਰਕੇ ਜਿਹੜਾ ਮਰਜ਼ੀ ਇੱਥੇ ਆ ਸਕਦਾ। ਮੰਤਰੀ ਸਾਹਿਬ ਨੇ ਖੁੱਲ੍ਹ ਕੀਤੀ ਆ ਵੀ ਸਾਨੂੰ ਆਧਾਰ ਕਾਰਡ WhatsApp ਕਰ ਦਿਓ, ਉਹਦਾ ਪਾਸ ਬਣ ਜਾਊ ਸੈਸ਼ਨ ਚੱਲਣ ਤੋਂ ਪਹਿਲਾਂ। ਜੇ ਆਫ ਸੀਜ਼ਨ ਦੇ ਵਿੱਚ ਵੀ ਵਿਧਾਨ ਸਭਾ ਤੁਸੀਂ ਦੇਖਣੇ ਤਾਂ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ ਬਿਨਾਂ ਛੁੱਟੀ ਤੋਂ, ਵਰਕਿੰਗ ਡੇ ਵਾਲੇ ਦਿਨ।
ਪਾਸ ਕਿ ਮੰਨ ਲਓ ਜਿਵੇਂ ਸਵੇਰੇ ਤੁਹਾਨੂੰ ਜਾਂ ਸ਼ਾਮੀ ਆਧਾਰ ਕਾਰਡ ਸੈਂਡ ਕਰਦੇ, ਤਾਂ ਕੋਈ ਇਹ ਤਾਂ ਨਹੀਂ ਹੈਗਾ ਵੀ ਬੰਦਿਆਂ ਦੀ ਗਿਣਤੀ ਤੇ ਨਿਰਭਰ ਵੀ ਕਿੰਨੇ ਕੁ ਬੰਦੇ ਆ ਸਕਦੇ ਨੇ?
ਨਹੀਂ ਨਹੀਂ ਜੀ, ਸਾਨੂੰ ਤੁਸੀਂ ਆਉਣ ਤੋਂ ਰਸਤੇ ਦੇ ਵਿੱਚ ਗੱਡੀ 'ਚ ਬੈਠੇ ਘੰਟਾ ਪਹਿਲਾਂ ਸਾਨੂੰ WhatsApp ਕਰ ਦਿਓ ਆਧਾਰ ਕਾਰਡ, ਤੁਹਾਡੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਤੁਹਾਡਾ ਪਾਸ ਬਣ ਜਾਊਗਾ। ਉਹ ਤੁਹਾਡੀ ਜਿਹੜੀ ਗੈਲਰੀ, ਸਪੀਕਰ ਗੈਲਰੀ ਦਾ, ਗਵਰਨਰ ਗੈਲਰੀ, ਜਿਹੜਾ ਵੀ ਬਣਾਉਣਾ ਤੁਹਾਡੀ ਇੱਛਾ, ਜਿੱਥੇ ਦੇਖਣਾ, ਤੁਹਾਡੇ ਬੱਚਿਆਂ ਨੇ ਨਾਲ ਆਉਣਾ ਗਾ, ਬੱਚਿਆਂ ਨੂੰ ਦਿਖਾਉਣਾ ਗਾ, ਦਰਸ਼ਕ ਗੈਲਰੀ ਹੈਗੀ, ਜਿੱਥੇ ਮਤਲਬ ਪਾਸ ਘੰਟੇ ਦੇ ਵਿੱਚ ਵਿੱਚ ਬਣ ਜਾਊਗਾ।
ਸੋ ਇਹ ਸਨ ਤਪਿੰਦਰ ਸਿੰਘ ਸੋਹੀ ਜੋ ਓ ਐਸ ਡੀ ਸਾਹਿਬ ਨੇ ਮੰਤਰੀ ਸਾਹਿਬ ਦੇ। ਇੱਧਰ ਵੀ ਮੈਂ ਤੁਹਾਨੂੰ ਦਿਖਾਉਣਾ ਮਿਲਵਾਉਣਾ ਗਾ ਮੰਤਰੀ ਸਾਹਿਬ ਜਿਹੜਾ ਹਲਕੇ ਦੇ ਲੋਕਾਂ ਨੂੰ ਮਿਲਦੇ ਹੋਏ ਕੰਮਕਾਰ ਦੇ ਸੰਬੰਧ ਦੇ ਵਿੱਚ। ਤਾਂ ਆਪਾਂ ਜਿਵੇਂ ਆਪਾਂ ਗੱਲ ਕਰਦੇ ਸੀਗੇ ਵੀ ਜਿੱਥੇ ਪਹਿਲਾਂ ਬੜਾ ਮੁਸ਼ਕਲ ਹੁੰਦਾ ਸੀਗਾ, ਆਪਾਂ ਜਦੋਂ ਹਲਕਾ ਦਿੜਬੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈਗੀ ਵੀ ਸਾਡੇ ਮੰਤਰੀ ਸਾਹਿਬ ਚੁਣੇ ਗਏ ਨੇਗੇ, ਤਾਂ ਖੁੱਲ੍ਹਾ ਸੱਦਾ ਹੈਗਾ ਜਿਹੜੇ ਵੀ ਕੋਈ ਆਉਣਾ ਚਾਹੁੰਦੇ ਨੇ। ਆਪਾਂ ਥੋੜ੍ਹਾ ਮੰਤਰੀ ਸਾਹਿਬ ਨੂੰ ਗੱਲ ਕਰ ਦਿਆਂਗੇ। ਮੰਤਰੀ ਸਾਹਿਬ, ਇਹ ਸੀਗਾ ਜਿਵੇਂ ਅਸੀਂ ਵੀ ਕਰੀਬ ਮੈਨੂੰ ਵੀਹ ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ, ਤਾਂ ਅਸੀਂ ਪਹਿਲੀ ਵਾਰੀ ਵਿਧਾਨ ਸਭਾ ਆਏ ਹੈਗੇ। ਸਾਡੇ ਹਲਕੇ ਵਿੱਚੋਂ ਸੰਤ ਬਲਬੀਰ ਸਿੰਘ ਘੁੰਨਸ ਵੀ ਰਾਜ ਮੰਤਰੀ ਚੁਣੇ ਗਏ ਸੀ, ਨਹੀਂ ਸਬੱਬ ਬਣ ਸਕਿਆ, ਪਰ ਅਸੀਂ ਰਾਤੀ ਤੁਹਾਨੂੰ ਕਿਹਾ ਤਾਂ ਤੁਸੀਂ ਸਵੇਰੇ ਕਿਹਾ ਵੀ ਆ ਜਾਓ। ਤੇ ਹਲਕੇ ਦੇ ਲੋਕਾਂ ਨੂੰ ਜੇਕਰ ਆਪਾਂ ਮੈਸੇਜ ਦੇਣਾ ਚਾਹੀਏ ਤਾਂ, ਕਿਉਂਕਿ ਬਹੁਤ ਸਾਰੇ ਬੰਦੇ ਨੇ ਜਿਹੜੇ ਅਜੇ ਤੱਕ ਵਿਧਾਨ ਸਭਾ ਨਹੀਂ ਆਏ।
ਦੇਖੋ, ਵਿਧਾਨ ਸਭਾ ਪੰਜਾਬ ਦੀ ਵਿਧਾਨ ਘਾੜਨੀ ਆ, ਯਾਨੀ ਕਾਨੂੰਨ ਇੱਥੇ ਬਣਾਏ ਜਾਂਦੇ ਨੇ। ਅੱਜ ਤੁਹਾਡੇ ਸਾਹਮਣੇ ਚਾਰ ਬਿੱਲ ਜਿਹੜੇ ਨੇਗੇ, ਚਾਰ ਬਿੱਲ ਪੇਸ਼ ਹੋਏ, ਜਿਨ੍ਹਾਂ 'ਚ ਪੰਚਾਇਤ ਦਾ ਬਿੱਲ ਹੋਇਆ, ਜੀਐਸਟੀ ਦਾ ਹੋਇਆ, ਫਾਇਰ ਬ੍ਰਿਗੇਡ ਦਾ ਹੋਇਆ, ਖੇਤੀਬਾੜੀ ਦਾ ਹੋਇਆ। ਇਹ ਸਾਰੇ ਬਿੱਲ ਅੱਜ ਪੇਸ਼ ਹੋਏ। ਇਹ ਬਿੱਲਾਂ ਦੇ ਉੱਤੇ ਡਿਸਕਸ਼ਨ ਹੋਣੀ ਆ, ਪਾਸ ਹੋਣੇ ਨੇ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਹੁੰਦਾ ਗਾ, ਜਦੋਂ ਵਿਧਾਨ ਸਭਾ ਦਾ ਦਿਨ ਸਟਾਰਟ ਹੁੰਦਾ, ਸਭ ਤੋਂ ਪਹਿਲਾਂ ਇੱਕ ਘੰਟਾ ਕੁਐਸਚਨ ਆਵਰ ਆ, ਯਾਨੀ ਜਿੰਨੇ ਜਿੱਤ ਕੇ ਆਏ ਐਮਐਲਏ ਸਾਹਿਬਾਨ ਨੇ, ਉਹ ਆਪਣਾ ਆਪਣੇ ਇਲਾਕੇ ਦਾ ਸਵਾਲ ਲਾਉਂਦੇ ਨੇਗੇ, ਕਿਸੇ ਸਮੱਸਿਆ ਦਾ ਸਵਾਲ ਲਾਉਂਦੇ ਨੇਗੇ, ਉਹਦਾ ਜਵਾਬ ਜਿਹੜਾ ਸੰਬੰਧਿਤ ਮੰਤਰੀ ਵਿਧਾਨ ਸਭਾ ਦੇ ਅੰਦਰ ਦਿੰਦਾ ਹੈਗਾ, ਔਰ ਜੇ ਉਹਦੇ 'ਚ ਕੋਈ ਕਮੀ ਪੇਸ਼ੀ ਰਹਿ ਜੇ ਤਾਂ ਉਹ ਤੋਂ ਬਾਅਦ ਵੀ ਕਮੇਟੀ ਬਣੀ ਉਹ ਫੋਲੋ ਕਰਦੀ ਹੈ। ਔਰ ਉਸ ਤੋਂ ਬਾਅਦ ਜ਼ੀਰੋ ਆਵਰ ਹੁੰਦਾ। ਪਹਿਲਾਂ ਜ਼ੀਰੋ ਆਵਰ ਪੁਰਾਣੀ ਕਾਂਗਰਸ ਦੇ ਸਮੇਂ ਪੰਜ ਮਿੰਟ ਦਾ ਹੁੰਦਾ ਸੀਗਾ, ਸਾਡੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਧਾ ਕੇ ਅਸੀਂ ਘੰਟੇ ਦਾ ਕੀਤਾ। ਇੱਕ ਸੌ ਸਤਾਰਾਂ ਵਿਧਾਇਕ ਨੇ, ਘੱਟੋ ਘੱਟ ਕੋਈ ਮੌਕੇ ਤੇ ਕੋਈ ਘਟਨਾ ਹੁੰਦੀ ਹੈ ਕਿਸੇ ਦੀ, ਦੋ ਦਿਨ ਪਹਿਲਾਂ, ਚਾਰ ਦਿਨ ਪਹਿਲਾਂ, ਕੋਈ ਅਤੀ ਇੰਪੋਰਟੈਂਟ ਮਾਮਲਾ, ਚਾਹੇ ਉਹ ਪੰਜਾਬ ਦਾ ਜਾਂ ਕਿਸੇ ਹੋਰ ਨੈਸ਼ਨਲ ਲੈਵਲ ਦਾ, ਉਹਨੂੰ ਉਠਾਉਣ ਦੇ ਲਈ ਸਫੀਸ਼ੀਐਂਟ ਟਾਈਮ ਚਾਹੀਦਾ। ਸੋ ਇੱਕ ਘੰਟੇ ਦਾ ਸਮਾਂ ਨਿਰਧਾਰਤ ਕੀਤਾ ਗਿਆ। ਉਹ ਅਗਲਾ ਘੰਟਾ ਜਿਹੜਾ ਉਹਦੇ ਵਿੱਚ ਜਿਹੜਾ ਨਿਕਲਦਾ, ਸਾਰੇ ਆਪਦੇ ਆਪਦੇ ਐਮ ਐਲ ਏ ਸਾਹਿਬਾਨ ਆਪਣੀ ਆਪਣੀ ਗੱਲ ਵਿਧਾਨ ਸਭਾ 'ਚ ਰੱਖਦੇ ਨੇ ਔਰ ਸੰਬੰਧਿਤ ਅਧਿਕਾਰੀ, ਸੰਬੰਧਿਤ ਮੰਤਰੀ ਸਾਹਿਬਾਨ ਨੋਟ ਕਰਦੇ ਨੇ, ਫਿਰ ਉਹ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਹੁੰਦੀ ਹੈ। ਔਰ ਉਸ ਤੋਂ ਅਗਲਾ ਜਿਹੜਾ ਪੜਾਅ ਹੁੰਦਾ ਉਹ ਧਿਆਨ ਦਬਾਊ ਨੋਟਿਸ ਹੁੰਦੇ ਨੇ, ਜਿਸ ਹਰੇਕ ਦਿਨ ਜਿੱਦਣ ਵਿਧਾਨ ਸਭਾ ਚੱਲਦੀ ਆ, ਤਿੰਨ ਧਿਆਨ ਦਵਾਊ ਨੋਟਿਸ ਜਿਹੜੇ ਉਹ ਲੱਗਦੇ ਨੇਗੇ। ਤਿੰਨ ਮੈਂਬਰ ਸਾਹਿਬਾਨ ਇੱਕ ਵੀ ਲਾ ਸਕਦਾ, ਦੋ ਇਕੱਠੇ ਹੋ ਕੇ ਵੀ ਲਾ ਸਕਦੇ ਨੇ, ਤਿੰਨ ਮੈਂਬਰ ਵੀ ਲਾ ਸਕਦੇ ਨੇ। ਧਿਆਨ ਦਵਾਊ ਮਤਾ ਲੱਗਦਾ, ਕੋਈ ਇੰਪੋਰਟੈਂਟ ਇਸ਼ੂ ਹੁੰਦਾ, ਉਹਦੇ ਸੇ ਸੰਬੰਧਿਤ ਮੰਤਰੀ ਜਿਹੜਾ ਉਹਦਾ ਜਵਾਬ ਦਿੰਦਾ ਹੈਗਾ। ਔਰ ਉਸ ਤੋਂ ਬਾਅਦ ਵਿਧਾਨਕ ਕੰਮਕਾਰ ਜਾਂ ਜਿਵੇਂ ਬਜਟ ਪੇਸ਼ ਹੋਣਾ ਦਾ ਪੂਰਾ ਦਾ ਪੂਰਾ ਦਿਨ ਬਜਟ ਦੀ ਲੰਘ ਜਾਂਦਾ ਹੈਗਾ। ਸੋ ਡਿਬੇਟਸ ਹੁੰਦੀਆਂ ਲੰਬੀਆਂ ਲੰਬੀਆਂ। ਸੋ ਮੇਰੀ ਤਾਂ ਇਹੀ ਹੁੰਦੀ ਹੈ ਕਿ ਸਾਰੇ ਜਣਿਆਂ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ ਔਰ ਆ ਕੇ ਸਾਰਿਆਂ ਨੂੰ ਦੇਖਣਾ ਚਾਹੀਦਾ ਜਦੋਂ ਵੀ ਮੌਕਾ ਮਿਲਦਾ ਹੈਗਾ, ਤਾਂ ਕਿ ਤੁਹਾਡੀ ਇਨਫੋਰਮੇਸ਼ਨ 'ਚ ਵਾਧਾ ਹੋਵੇ। ਕਈ ਵਾਰ ਤਾਂ ਨਹੀਂ, ਬਹੁਤ ਸਾਰੇ ਜਗ੍ਹਾ ਤਾਂ ਤਾਂ ਇਹੀ ਸੁਣ ਸੁਣਨ ਨੂੰ ਮਿਲਦਾ ਹੁੰਦਾ ਸੀ ਪੁਰਾਣੇ ਸਮੇਂ 'ਚ ਕਿ ਮੰਤਰੀ ਐਮਐਲਏ ਸਿਰਫ ਵਿਆਹਾਂ ਭੋਗਾਂ ਤੇ ਨਹੀਂ, ਪਰ ਲੇਕਿਨ ਮੰਤਰੀ ਦਾ, ਐਮਐਲਏ ਦਾ ਇੰਪੋਰਟੈਂਟ ਕੰਮ ਆ ਇਸ ਵਿਧਾਨ ਸਭਾ 'ਚ ਆ ਕੇ ਆਪਣੇ ਹਲਕੇ ਦੀ ਗੱਲ ਰੱਖਣੀ, ਸਟੇਟ ਦੀ ਗੱਲ ਰੱਖਣੀ, ਤਾਂ ਜਾ ਕੇ ਮੈਂ ਸਮਝਦਾ ਉਹ ਇੱਕ ਸਕਸੈਸਫੁਲ ਪੋਲੀਟੀਸ਼ੀਅਨ ਆ।
ਜੇਕਰ ਅ, ਜਿਹੜੇ ਵੀ ਅ, ਸੱਜਣ ਆਉਣਾ ਚਾਹੁੰਦੇ ਨੇ, ਜਿਵੇਂ ਬਹੁਤ ਸਾਰੇ ਆਪਣੇ ਹਲਕੇ ਦੇ ਵਿੱਚੋਂ ਵੀ ਆਏ ਹੋਏ ਨੇ, ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਆਏ ਹੋਏ ਨੇ, ਜੇ ਆਪਾਂ ਥੋੜਾ ਜਿਹਾ ਜਾਣਕਾਰੀ ਇਸ ਲਈ ਬਣਾ ਰਹੇ ਹਾਂਗੇ ਵੀ ਕਿਵੇਂ ਕਿਸ ਤਰ੍ਹਾਂ ਅਪਲਾਈ ਕਰਕੇ ਜਾਂ ਆ ਸਕਦੇ ਹੈਗੇ, ਕੋਈ ਰਿਸਟ੍ਰਿਕਸ਼ਨ ਤਾਂ ਨਹੀਂ ਹੈਗੀ ਵੀ ਕਿੰਨੇ ਕੁ ਅ, ਜਿਹੜੇ ਵਿਅਕਤੀ ਨੇ ਉਹ ਆ ਸਕਦੇ ਆ?
ਦੇਖੋ, ਕੋਈ ਇਸ ਤਰ੍ਹਾਂ ਦੀ ਰਿਸਟ੍ਰਿਕਸ਼ਨ ਨਹੀਂ ਹੈਗੀ, ਕੋਈ ਮਤਲਬ ਪਾਬੰਦੀ ਨਹੀਂ ਹੈਗੀ, ਪਰ ਲੇਕਿਨ ਇੱਕ ਲਿਮਿਟੇਸ਼ਨ ਲਾਈ ਗਈ ਹੈ ਕਿਉਂਕਿ ਵਿਧਾਨ ਸਭਾ 'ਚ ਬੈਠਣ ਦੇ ਯੋਗ ਕਿੰਨੇ ਬੰਦੇ ਬੈਠ ਸਕਦੇ ਨੇਗੇ। ਸੋ ਸਮਾਂ ਸੀਮਾ ਨਿਰਧਾਰਤ ਕੀਤੀ ਗਈ ਹੈ। ਜਿਸ ਦਿਨ ਵੀ ਵਿਧਾਨ ਸਭਾ ਸੈਸ਼ਨ ਹੁੰਦਾ, ਕੋਈ ਵੀ ਵਿਅਕਤੀ ਆ ਸਕਦਾ ਆਪਦਾ I card ਲੈ ਕੇ ਔਰ ਸਾਡੇ ਨਾਲ ਸੰਪਰਕ ਕਰਕੇ, ਸਾਡੇ ਮੇਰੇ ਨਾਲ, ਮੇਰੇ ਸਟਾਫ ਨਾਲ ਆ ਕੇ ਆਪਦਾ ਕਾਰਡ ਬਣਾ ਕੇ ਬੈਠ ਕੇ ਦੇਖ ਸਕਦਾ, ਵਿਧਾਨ ਸਭਾ ਨੂੰ ਲਾਈਵ ਦੇਖ ਸਕਦਾ ਹੈਗਾ। ਵੈਸੇ ਤਾਂ ਹੁਣ ਅਸੀਂ ਬ- ਤੁਹਾਡੇ ਜਰਨਲਿਸਟਾਂ ਦੇ ਰਾਹੀਂ ਪੂਰੇ ਲਾਈਵ 'ਚ ਹੀ ਵਿਧਾਨ ਸਭਾ ਨੂੰ ਲ- ਪੂਰੇ ਪੰਜਾਬ 'ਚ ਹੀ ਵਿਧਾਨ ਸਭਾ ਨੂੰ ਲਾਈਵ ਕੀਤਾ।
ਪਰ ਇੱਥੇ ਦੇਖਣ ਦਾ ਵੱਖਰਾ ਨਜ਼ਾਰਾ ਹੈ ਜੀ, ਇੱਥੇ ਜਦੋਂ ਬੰਦਾ ਬੈਠ ਕੇ ਦੇਖਦਾ ਹੈਗਾ।
ਹਾਂ, ਬਿਲਕੁਲ ਬਿਲਕੁਲ, ਤੁਸੀਂ ਆਪਣੀਆਂ ਅੱਖਾਂ ਨਾਲ ਦੇਖਦੇ ਹੋ ਤਾਂ ਉਹਦਾ ਹੋਰ ਨਜ਼ਾਰਾ ਹੁੰਦਾ ਹੈਗਾ। ਪਰ ਗੱਲ ਇਹ ਹੈ ਕਿ ਬਿਲਕੁਲ ਸਾਰਿਆਂ ਨੂੰ ਦੇਖਣਾ ਚਾਹੀਦਾ ਔਰ ਇਹਦੇ ਨਾਲ ਪੋਲੀਟੀਕਲੀ ਜਾਣਕਾਰੀ ਮਿਲਦੀ ਆ, ਲੋਕਾਂ ਨੂੰ ਪਤਾ ਲੱਗਦਾ ਹੈਗਾ ਕਿ ਕਿਹੜਾ ਵਿਧਾਇਕ, ਕਿਹੜਾ ਮੰਤਰੀ ਕਿਸ ਵਿਸ਼ੇ ਤੇ ਗੱਲ ਕਰਦਾ, ਉਹਦਾ ਵੇ ਆਫ ਟਾਕਿੰਗ ਕੀ ਆ, ਕਿਵੇਂ ਗੱਲਬਾਤ ਕਰਦਾ, ਕੀ ਲਹਿਜਾ ਉਹਦਾ, ਕੀ ਉਹ ਸਿੰਸੀਅਰ ਆ ਕਿ ਉਹ ਨਾਨ ਸਿੰਸੀਅਰ ਆ, ਕਿ ਸਟੇਟ ਦੇ ਮੁੱਦੇ ਨੂੰ ਹੱਲ ਕਰਨ ਦੀ ਗੱਲ ਕਰਦਾ ਜਾਂ ਸਮਾਂ ਟਪਾਉਣ ਦੀ ਗੱਲ ਕਰਦਾ। ਸਾਰੀਆਂ ਗੱਲਾਂ ਲੋਕ ਇੱਥੋਂ ਹੀ ਜੱਜ ਕਰਦੇ ਨੇ ਕਿ ਪੰਜਾਂ ਸਾਲਾਂ ਬਾਅਦ ਸਰਕਾਰਾਂ ਦਾ ਐਨਾਲਿਸਿਸ ਹੁੰਦਾ ਹੈਗਾ, ਪੰਜਾਂ ਸਾਲਾਂ ਬਾਅਦ ਵੋਟਾਂ ਪੈਂਦੀਆਂ ਨੇ ਕਿ ਸਾਡੇ ਜਿੱਤੇ ਵਿਧਾਇਕ ਨੇ ਠੀਕ ਕੰਮ ਕੀਤਾ ਤਾਂ ਲੋਕ ਦੁਬਾਰਾ ਜਿਤਾ ਆਉਂਦੇ ਨੇ, ਲੱਗਦਾ ਉਹਨਾਂ ਨੇ ਨਹੀਂ ਕੀਤਾ ਤਾਂ ਹਰਾ ਆਉਂਦੇ ਨੇਗੇ।
ਕਿ ਸਕੂਲੀ ਬੱਚਿਆਂ ਵਾਸਤੇ ਵੀ ਕਿਸ ਤਰ੍ਹਾਂ ਦਾ ਹੈਗਾ ਜੀ ਪ੍ਰਬੰਧ, ਕੋਈ ਬੈਠਣ ਦਾ ਜਾਂ ਆਉਣ ਦਾ?
ਬਿਲਕੁਲ, ਸਕੂਲੀ ਸਕੂਲੀ ਬੱਚਿਆਂ ਲਈ ਅੱਜ ਵੀ ਸੀਗਾ, ਹਰ ਰੋਜ਼ ਹੀ ਹੁੰਦਾ ਗਾ। ਜਦੋਂ ਵੀ ਸਕੂਲੀ ਬੱਚਿਆਂ ਲਈ ਅਲੱਗ ਮੈਕੈਨਿਜ਼ਮ ਬਣਿਆ ਹੋਇਆ, ਉਹ ਆ ਕੇ ਵਿਧਾਨ ਸਭਾ ਦੇਖ ਸਕਦੇ ਨੇ।
ਸੋ ਧੰਨਵਾਦ ਜੀ। ਸੋ ਸੋ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ ਵੀ ਅ, ਇਹ ਆਪਣੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਦਫ਼ਤਰ ਸੀ ਉਨਾਸੀ, ਤੇ ਅੱਗੇ ਹੈਗਾ ਇਹ ਅ, ਅਮਨ ਅਰੋੜਾ ਜੀ ਦਾ ਅਠਾਸੀ ਨੰਬਰ, ਡਾਕਟਰ ਬਲਜੀਤ ਕੌਰ ਮੰਤਰੀ ਸਤਾਸੀ। ਮਤਲਬ ਕਹਿਣ ਦਾ ਕੀ ਹੈ, ਜਿੰਨੇ ਵੀ ਟੋਟਲ ਜਿਹੜੇ ਰੂਮ ਨੇਗੇ ਸੈਕਟਰੀਏਟ ਦੇ ਅੰਦਰ, ਇੱਥੇ ਇਹਦੇ ਆਪਣੇ ਅ, ਵਿਧਾਨ ਸਭਾ ਦੇ ਅੰਦਰ ਸਾਰੇ ਮੰਤਰੀ ਸਾਹਿਬਾਨਾਂ ਦੇ ਰੂਮ ਨੇ ਅਲੱਗ-ਅਲੱਗ। ਅੱਗੇ ਅੱਗੇ ਤੱਕ ਆਪਾਂ ਦਿਖਾਉਂਦੇ ਤੁਹਾਨੂੰ।
ਤੁਸੀਂ ਜਦੋਂ ਵੀ ਆਉਣਾ ਇੱਥੇ ਤਾਂ ਮੰਤਰੀ ਸਾਹਿਬਾਨ ਜਿਹੜੇ ਵੀ ਇਹ ਪਾਸ ਬਣਾ ਕੇ ਦਿੰਦੇ ਨੇਗੇ, ਜਿਵੇਂ ਆਪਾਂ ਖਜ਼ਾਨਾ ਮੰਤਰੀ ਜੀ ਨਾਲ ਗੱਲ ਕੀਤੀ ਹੈਗੀ, ਨੀਚੇ ਜਾ ਕੇ ਆਪਾਂ ਫਿਰ ਜਿਹੜੀ ਇਨਫੋਰਮੇਸ਼ਨ ਹੈ ਥੋੜ੍ਹੀ ਜਿਹੀ ਦੇਵਾਂਗੇ। ਜਦੋਂ ਆਪਾਂ ਨੀਚੋਂ ਆਵਾਂਗੇ, ਨੀਚੇ ਪਹਿਲਾਂ ਪਾਸ ਬਣਦਾ ਹੈਗਾ, ਉੱਪਰੋਂ ਜਦੋਂ ਜਾਂਦਾ ਹੈਗਾ ਲਿਖ ਕੇ ਵੀ ਇਸ ਬੰਦੇ ਦਾ ਪਾਸ ਬਣਾਇਆ ਜਾਵੇ, ਫਿਰ ਉਸ ਤੋਂ ਬਾਅਦ ਜਿਹੜਾ ਪਾਸ ਹੈ ਇੱਥੇ ਬਣਦਾ ਹੈਗਾ ਵੀ ਕਿਹੜੀ ਗੈਲਰੀ ਦੇ ਵਿੱਚ ਬੈਠਣਾ। ਤੇ ਬੜਾ ਵਧੀਆ ਜਿਹੜਾ ਅੱਜ ਪਹਿਲੀ ਵਾਰੀ ਆਏ ਸੀ, ਬੜਾ ਵਧੀਆ ਜਿਹੜਾ ਸਾਡਾ ਅਨੁਭਵ ਰਿਹਾ ਇੱਕ ਤਰ੍ਹਾਂ ਨਾਲ ਆਪਾਂ ਕਹੀਏ। ਅੱਜ ਪੱਤਰਕਾਰ ਸਾਥੀ ਸਾਰੇ ਆਏ ਸੀ। ਇਹ ਸਾਰੀ ਲਾਈਨ ਦੇ ਵਿੱਚ ਜਿੰਨੇ ਵੀ ਮੰਤਰੀ ਸਾਹਿਬਾਨ ਨੇ, ਉਧਰ ਪਿਛਲੀ ਸਾਈਡ ਮੁੱਖ ਮੰਤਰੀ ਸਾਹਿਬਾਨ ਤੋਂ ਲੈ ਕੇ ਸਾਰਾ ਲੰਮੀ ਜਿੰਨੀ ਲਾਈਨ ਹੈ, ਇਹ ਮੰਤਰੀ ਸਾਹਿਬ ਦੇ ਵੱਖ-ਵੱਖ ਵਿਭਾਗਾਂ ਦੇ ਜਿੰਨੇ ਮੰਤਰੀ ਸਾਹਿਬਾਨ ਨੇ ਉਹਨਾਂ ਦੇ ਕਮਰੇ ਨੇਗੇ। ਇੱਥੇ ਬੈਠ ਕੇ ਉਹ ਜਿੰਨੀ ਕਿ ਵੀ ਜਦੋਂ ਵੀ ਫੁਰਸਤ ਦੇ ਪਲ ਹੁੰਦੇ ਨੇ ਵਿਧਾਨ ਸਭਾ ਤੋਂ ਬਾਅਦ, ਤਾਂ ਇੱਥੇ ਬਹਿ ਕੇ ਉਹ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਨੇ ਤੇ ਇਲਾਕੇ ਦੇ ਲੋਕ ਇੱਥੇ ਉਹਨਾਂ ਨਾਲ ਆਪਣੀਆਂ ਮੁਸ਼ਕਲਾਂ ਦੇ ਸੰਬੰਧ ਵਿੱਚ ਪਹੁੰਚਦੇ ਨੇ। ਸੋ ਇਹ ਅਨੁਭਵ ਸੀਗਾ ਵਿਧਾਨ ਸਭਾ ਦਾ। ਬਾਕੀ ਤੁਹਾਨੂੰ ਨੀਚੇ ਜਾ ਕੇ ਉਹ ਵੀ ਦਿਖਾਉਂਦੇ ਹਾਂ। ਅਸੀਂ ਜਿਹੜਾ ਇਸ ਬੇਸ ਫਲੋਰ ਤੇ ਆ ਗਏ, ਮਤਲਬ ਜੇਕਰ ਮੈਂ ਤੁਹਾਨੂੰ ਸਟਰਕਚਰ ਦੱਸਾਂ ਤਾਂ ਇੱਕ ਬਿਲਕੁਲ ਨੀਚੇ ਵਾਲਾ ਜਿਹੜੀ ਬੇਸਮੈਂਟ ਕਹਿੰਦੇ ਹੈਗੇ, ਬੀ ਉਹਨੂੰ ਬੋਲਦੇ ਨੇ, ਬੀ ਬਲੋਕ, ਤੇ ਇਹ ਹੈਗਾ ਗਰਾਊਂਡ। ਗਰਾਊਂਡ ਦਾ ਮਤਲਬ ਜੇ ਤਾਂ ਆਪਾਂ ਵੈਸੇ ਦੇਖੀਏ ਤਾਂ ਇਹ ਫਸਟ ਮੰਜ਼ਿਲ ਹੈ, ਨਹੀਂ ਇਹ ਸੈਕੰਡ ਮੰਜ਼ਿਲ ਹੈ। ਤਾਂ ਇੱਥੋਂ ਜਿੰਨੀ ਵੀ ਇਹ ਆ ਮੈਂ ਦਿਖਾਉਣਾ, ਕੈਮਰਾਮੈਨ ਨੂੰ ਕਹਿਣਾ ਵੀ ਇਹ ਦਿਖਾਓ, ਜਿੰਨੇ ਇੱਥੇ ਸਾਡੇ ਮੀਡੀਆ ਕਰਮੀ ਨੇ ਸਾਰੇ ਇਸ ਜਗ੍ਹਾ ਤੇ ਬੈਠ ਕੇ ਜਿੰਨੀ ਵੀ ਜਿਹੜੇ ਨੇਤਾਗਣ ਆਉਂਦੇ ਨੇ ਉਹਨਾਂ ਦੇ ਹੁਣ ਵੀ ਕਈ ਆਪਣੇ ਮੀਡੀਆ ਵਾਲੇ ਜਿਹੜੇ ਉਹ ਲੱਗੇ ਹੋਏ ਨੇਗੇ, ਦਿਖਾ ਰਹੇ ਨੇ। ਪਰ ਜਿੰਨੇ ਵੀ ਕਵਰੇਜ ਹੁੰਦੀ ਹੈਗੀ ਮੀਡੀਆ ਦੀ, ਉਹ ਇਸ ਜਿਹੜੀ ਪਹਿਲੀ ਮੰਜ਼ਿਲ ਜਾਂ ਗਰਾਊਂਡ ਕਹੋਗੇ, ਜੇਕਰ ਆਪਾਂ ਲਿਫਟ ਵਗੈਰਾ ਨੂੰ ਕਹਾਂਗੇ ਤਾਂ ਗਰਾਊਂਡ ਹੈ, ਨਹੀਂ ਇਹ ਪਹਿਲੀ ਮੰਜ਼ਿਲ ਹੈ। ਤਾਂ ਇਹ ਸਾਈਡ ਨੇ ਜਿੰਨੇ ਰਸਤੇ ਨੇ ਜਿਹੜੇ ਅੰਦਰ ਵਿਧਾਨ ਸਭਾ ਨੂੰ ਜਾਂਦੇ ਨੇ, ਇੱਥੋਂ ਸਾਰੇ ਜਿੰਨੇ ਵੀ ਆਪਣੇ ਲੀਡਰ ਸਾਹਿਬਾਨ ਨੇ ਉਹ ਬਾਹਰ ਆਉਂਦੇ ਨੇ ਤੇ ਨਾਲ ਦੀ ਨਾਲ ਜਿੰਨੀ ਕਵਰੇਜ ਹੈਗੀ ਇਸ ਜਗ੍ਹਾ ਤੇ ਖੜ੍ਹ ਕੇ ਸਾਡੇ ਮੀਡੀਆ ਕਰਮੀ ਕਰਦੇ ਨੇ। ਮੈਂ ਗੱਲ ਕਰਾਂ ਤਾਂ ਇੱਕ ਗਰਾਊਂਡ ਫਲੋਰ ਹੋ ਗਿਆ, ਬੇਸ ਹੋ ਗਿਆ ਸੋਰੀ, ਪਹਿਲੀ ਮੰਜ਼ਿਲ, ਤੇ ਸੈਕਿੰਡ ਨੂੰ ਇਹ ਗਰਾਊਂਡ ਕਹਿੰਦੇ ਆ, ਤੇ ਫਸਟ ਨੂੰ ਜਿੱਥੇ ਮੰਤਰੀ ਸਾਹਿਬਾਨਾਂ ਦੇ ਰੂਮ ਨੇ ਉਹ ਫਸਟ ਮੰਜ਼ਿਲ ਹੈ, ਤੇ ਜਿਹੜੀ ਤੀਜੀ ਦੂਜੀ ਮੰਜ਼ਿਲ ਹੈ ਉੱਪਰ, ਉੱਪਰ ਫਿਰ ਅਫਸਰਾਂ ਦੇ ਉਹ ਨੇ। ਮਤਲਬ ਚਾਰ ਭਾਗਾਂ ਦੇ ਵਿੱਚ ਜਿਹੜੀ ਸਾਡੀ ਵਿਧਾਨ ਸਭਾ ਹੈਗੀ ਇਹ ਵੰਡੀ ਹੋਈ ਹੈ ਜੀ। ਸੋ ਅੱਜ ਦਾ ਇਹ ਜਿਹੜਾ ਬਲੌਗ ਹੈਗਾ ਆਪਾਂ ਖਤਮ ਕਰਦੇ ਹਾਂ ਇੱਥੇ, ਕਿਉਂਕਿ ਅੰਦਰ ਦਾ ਤੁਹਾਨੂੰ ਦਿਖਾਇਆ ਸਾਰਾ ਸੂਰਤ ਹਾਲ, ਜਿੰਨਾ ਵੀ ਜਿਹੜਾ ਵਿਧਾਨ ਸਭਾ ਦਾ ਜਿਹੜਾ ਅੱਜ ਸੈਸ਼ਨ ਸੀਗਾ ਉਹ ਤੁਹਾਨੂੰ ਪੂਰਾ ਦਿਖਾਉਣ ਦੀ ਕੋਸ਼ਿਸ਼ ਕਰੀ ਆ। ਮੈਂ ਇੱਕ ਵਾਰੀ ਫੇਰ ਬਰੀਫ ਦੇ ਵਿੱਚ ਥੋੜ੍ਹਾ ਜਿਹਾ ਦੱਸ ਦੇਵਾਂ। ਤੁਸੀਂ ਜਦੋਂ ਆਉਣਾ ਹੈਗਾ ਇਹ ਬੋਰਡ ਦੇਖ ਲਓ, ਇੱਥੋਂ ਇਸ ਜਗ੍ਹਾ ਤੋਂ ਜਿਹੜੀ ਮੇਨ ਐਂਟਰੀ ਹੈਗੀ ਇਹ ਬੈਕ ਸਾਈਡ, ਇਸ ਜਗ੍ਹਾ ਤੋਂ ਜਿਹੜੀ ਐਂਟਰੀ ਹੈਗੀ ਤੁਹਾਡੀ ਹੋਣੀ ਹੈ। ਇਸ ਜਗ੍ਹਾ ਤੋਂ ਐਂਟਰੀ ਤਾਂ ਹੀ ਹੋ ਸਕਣੀ ਹੈ ਜੇਕਰ ਤੁਹਾਡੇ ਕੋਲੇ ਅੰਦਰੋਂ ਕੋਈ ਇਨਫੋਰਮੇਸ਼ਨ ਹੋਊਗੀ, ਤਾਂ ਉਹ ਪੁੱਛਣਗੇ ਵੀ ਕਿਹਨਾਂ ਨੂੰ ਮਿਲਣ ਜਾਣਾ ਹੈਗਾ, ਕਿਹਨਾਂ ਦੇ ਸੱਦੇ ਤੇ ਆਏ ਹੋਗੇ, ਹਾਂ, ਜਦੋਂ ਕੋਈ ਐਮ ਐਲ ਏ ਸਾਹਿਬਾਨ ਨਾਲ, ਕਿਸੇ ਵੀ ਅਫਸਰ ਨਾਲ, ਤਾਂ ਤੁਸੀਂ ਇੱਥੋਂ ਜਾ ਕੇ ਅੰਦਰ ਤੁਹਾਡੀ ਐਂਟਰੀ ਹੈਗੀ ਜਿਹੜੀ ਉਹ ਹੋ ਜੂਗੀ।
ਜਦੋਂ ਕਿਸੇ ਨਾਲ ਤਾਲਮੇਲ ਹੋਊਗਾ ਤੁਹਾਡਾ।
ਤਾਂ ਇੱਥੋਂ ਕੋਈ ਪਾਸ ਨਹੀਂ ਬਣਦਾ, ਮੈਂ ਦੱਸ ਦੇਵਾਂ। ਅੱਗੇ ਜਦੋਂ ਤੁਸੀਂ ਜਾਓਗੇ, ਅੱਗੇ ਪੌੜੀਆਂ ਨੀਚੇ ਉਤਰ ਕੇ ਜਿਹੜੇ ਪਾਸ ਨੇ ਉਹ ਬਣਾਏ ਜਾਂਦੇ ਨੇ। ਪਾਸ ਕਿਵੇਂ ਬਣਦੇ ਨੇ? ਉੱਪਰੋਂ ਜਿਹੜਾ ਫੋਨ ਐਮ ਐਲ ਏ ਸਾਹਿਬਾਨ ਦਾ, ਮੰਤਰੀ ਸਾਹਿਬਾਨ ਦਾ ਉਹ ਫੋਨ ਆਉਂਦਾ ਹੈਗਾ ਵੀ ਇਹਨਾਂ ਇਹਨਾਂ ਬੰਦਿਆਂ ਦੇ ਪਾਸ ਬਣਾ ਦਿੱਤੇ ਜਾਣ। ਉਹ ਪਾਸ ਬਣਨ ਤੋਂ ਬਾਅਦ ਤੁਸੀਂ ਸਿੱਧਾ ਵੀ ਦਰਸ਼ਕ ਗੈਲਰੀ ਦੇ ਵਿੱਚ ਜਾ ਸਕਦੇ ਹੋ ਜੇਕਰ ਉੱਥੋਂ ਬਣਦੇ ਨੇ। ਨਹੀਂ ਪਾਸ ਨੇ ਜਿਹੜੇ ਦੂਸਰੇ, ਉਹ ਜਦੋਂ ਤੁਸੀਂ ਜਿਹੜੇ ਵੀ ਸੰਬੰਧਿਤ ਅਫਸਰ ਸਾਹਿਬਾਨ ਨੂੰ, ਮੰਤਰੀ ਸਾਹਿਬਾਨ ਨੂੰ, ਐਮ ਐਲ ਏ ਸਾਹਿਬਾਨ ਕੋਲ ਜਾਣਾ, ਉੱਥੇ ਜਾ ਕੇ ਜਿਹੜੇ ਤੁਹਾਨੂੰ ਪਾਸ ਨੇਗੇ ਇੱਕ ਹੋਰ ਇਸ਼ੂ ਕੀਤੇ ਜਾਂਦੇ ਨੇ, ਜਿਹੜੇ ਫਿਰ ਉਹ ਤੁਹਾਨੂੰ ਦੱਸਿਆ ਜਾਂਦਾ ਵੀ ਤੁਸੀਂ ਕਿਹੜੀ ਗੈਲਰੀ ਦੇ ਵਿੱਚ ਬੈਠਣਾ ਹੈਗਾ। ਤਾਂ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਜਾ ਕੇ ਵਿਧਾਨ ਸਭਾ ਦਾ ਸੈਸ਼ਨ ਹੈਗਾ ਉਹ ਦੇਖ ਸਕਦੇ ਹੋ। ਬੜਾ ਹੀ ਨੋਰਮਲ ਹੈਗਾ, ਸਿਰਫ ਤੁਸੀਂ ਇੱਕ ਆਧਾਰ ਕਾਰਡ ਲੈ ਕੇ ਆਉਣਾ, ਮੈਂ ਦੱਸ ਦੇਵਾਂ, ਹੋਰ ਇੱਥੇ ਕਿਸੇ ਦੀ ਕੋਈ ਲੋੜ ਨਹੀਂ। ਆਧਾਰ ਕਾਰਡ ਤੁਸੀਂ ਲੈ ਕੇ ਆਵੋ, ਆਧਾਰ ਕਾਰਡ ਦੇ ਨਾਲ ਹੀ ਜਿਹੜੀ ਸ਼ਨਾਖਤ ਹੁੰਦੀ ਹੈਗੀ ਤਾਂ ਉਹ ਤੁਹਾਨੂੰ ਜਿਹੜੇ ਪਾਸ ਨੇ ਉਹ ਇਸ਼ੂ ਹੋ ਜਾਂਦੇ ਨੇ। ਸੋ ਅੰਦਰ ਹੈਗਾ ਜਿਹੜਾ ਮੋਬਾਈਲ ਫੋਨ, ਤਿੱਖੀ ਕੋਈ ਚੀਜ਼, ਚਾਬੀ, ਕੋਈ ਵੀ ਮੰਨ ਲਓ ਇਸ ਤਰ੍ਹਾਂ ਦਾ ਜਿਹੜਾ ਪੈਨ ਤੋਂ ਲੈ ਕੇ ਜਿਹੜਾ ਉਹ ਅੰਦਰ ਐਂਟਰੀ ਨਹੀਂ ਹੋਣ ਦਿੰਦੇ ਹੈਗੇ।
ਪੈਨ ਪੈਨ ਤੋਂ ਲੈ ਕੇ ਮਨਾਹੀ ਹੈ ਜੀ।
ਤਾਂ ਤੁਸੀਂ ਅੰਦਰ ਬੈਠ ਕੇ ਜਿਹੜਾ ਸੈਸ਼ਨ ਹੈਗਾ ਉਹ ਦੇਖੋ, ਬੜਾ ਆਨੰਦ ਆਇਆ। ਮੈਂ ਇੱਕ ਗੱਲ ਦੱਸ ਦੇਵਾਂ ਬੰਟੂ ਜੀ, ਜਿਵੇਂ ਸ਼ਰਮਾ ਜੀ ਬਿਲਕੁਲ ਇੱਧਰਲੇ ਪਾਸੇ ਮੰਨ ਲਓ ਸੀ ਐਮ ਸਾਹਿਬ ਬਹਿੰਦੇ ਨੇ, ਬਿਲਕੁਲ ਨਾਲ ਹੀ ਉਹਦੇ ਸਾਹਮਣੇ ਜਿਹੜਾ ਆਪੋਜੀਸ਼ਨ ਲੀਡਰ ਹੈ। ਆਪਾਂ ਨੂੰ ਕਈ ਵਾਰੀ ਵੀਡੀਓ ਦੇ ਵਿੱਚ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਦਾ ਜਿਹੜਾ ਡਿਸਟੈਂਸ ਹੈ ਕਾਫੀ ਦੂਰ ਦੂਰ ਹੋਊ, ਉਹ ਤਾਂ ਮਸਾਂ ਹੀ ਮਤਲਬ ਕਹੋ ਵੀ ਦਸ ਫੁੱਟ, ਦਸ ਫੁੱਟ ਕਹਿ ਲਓ, ਪੰਜ ਕਹਿ ਲਓ, ਮਤਲਬ ਜਮੀ ਬਿਲਕੁਲ ਹੀ ਸਾਹਮਣੋ ਸਾਹਮਣੇ।
ਪੰਜ ਪੰਜ ਫੁੱਟ ਦਾ ਫਰਕ ਮਸਾਂ ਹੀ।
ਜੇਕਰ ਤੁਸੀਂ ਆਵਾਜ਼ ਵੀ ਬੰਦ ਹੋ ਜੇ ਮਾਈਕ, ਤਾਂ ਉਹਨਾਂ ਦੀ ਆਵਾਜ਼ ਆਪਸ 'ਚ ਚੱਲਦੀ ਰਹਿੰਦੀ ਹੈ। ਸੋ ਬੜਾ ਆਨੰਦ ਆਉਂਦਾ ਇੱਕ ਵਾਰੀ ਆ ਕੇ,
ਆਪੋਜੀਸ਼ਨ ਬਿਲਕੁਲ ਉਲਟ ਹੈ ਤੇ ਰੂਲਿੰਗ ਪਾਰਟੀ ਦੂਸਰੀ ਸਾਈਡ।
ਬੜਾ ਆਨੰਦ ਆਉਂਦਾ ਹੈਗਾ। ਤੁਸੀਂ ਇੱਕ ਵਾਰੀ ਆ ਕੇ ਕਦੇ ਵਿਧਾਨ ਸਭਾ ਦਾ ਸੈਸ਼ਨ ਜ਼ਰੂਰ ਦੇਖ ਕੇ ਜਾਓ। ਅਸੀਂ ਹੋ ਸਕਦਾ ਬਹੁਤ ਸਾਰੇ ਸੱਜਣਾਂ ਨੇ ਹਜ਼ਾਰਾਂ ਵਾਰ ਦੇਖ ਲਿਆ ਹੋਵੇ, ਪਰ ਸਾਡੇ ਵਾਸਤੇ ਇਹ ਨਵਾਂ ਤਜਰਬਾ ਹੈ। ਸੋ ਤੁਸੀਂ ਜ਼ਰੂਰ ਇੱਕ ਵਾਰੀ ਆ ਕੇ ਕਦੇ ਵੀ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈਗਾ ਉਹ ਦੇਖ ਕੇ ਜਾਓ। ਜਿਸ ਤਰ੍ਹਾਂ ਮੰਤਰੀ ਸਾਹਿਬ ਚੀਮਾ ਸਾਹਿਬ ਦੱਸ ਰਹੇ ਸੀ ਵੀ ਆਪਣੇ ਬੱਚਿਆਂ ਨੂੰ ਲੈ ਕੇ ਜਾਂ ਜਿੰਨੇ ਵੀ ਆਪਣੇ ਦੋਸਤ ਮਿੱਤਰ ਨੇ ਉਹਨਾਂ ਨੂੰ ਇੱਕ ਵਾਰੀ ਸੈਸ਼ਨ ਜ਼ਰੂਰ ਦਿਖਾ ਕੇ ਲੈ ਕੇ ਜਾਓ, ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਆਪਣੇ ਜਿਹੜੇ ਮੁੱਦਿਆਂ ਤੇ ਹੈਗੀ ਉਹ ਬਹਿਸ ਹੁੰਦੀ ਹੈ। ਭਾਵੇਂ ਕਿ ਅੱਜ ਕੱਲ੍ਹ ਲਾਈਵ ਚੱਲ ਰਿਹਾ ਹੈਗਾ, ਇਹ ਲਾਈਵ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਇੱਥੇ ਆ ਕੇ ਦੇਖਣਾ, ਪਰ ਲਾਈਵ ਔਰ ਅੱਖ ਜਿਵੇਂ ਮੈਚ ਨਹੀਂ ਹੁੰਦੇ, ਜਿਵੇਂ ਕ੍ਰਿਕਟ ਦੇ ਮੈਚ ਆਪਾਂ ਦੇਖਦੇ ਹਾਂ ਲਾਈਵ, ਤੇ ਅੱਖਾਂ ਨਾਲ ਦੇਖਣ ਦਾ ਬੜਾ ਅੰਤਰ ਹੈਗਾ। ਸਾਨੂੰ ਬੜਾ ਆਨੰਦ ਆਇਆ। ਸੋ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ, ਜਿੰਨੀਆਂ ਕੁ ਸਾਡੀਆਂ ਗਲਤੀਆਂ ਹੋਣਗੀਆਂ ਇਹਦੇ ਵਿੱਚ ਸਾਡੀਆਂ ਗਲਤੀਆਂ ਵੀ ਦੱਸਿਓ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਚੰਗਾ ਕਰਨ ਦਾ ਸਾਨੂੰ ਉਤਸ਼ਾਹ ਵੀ ਕਰਿਓ। ਇਹ ਇੱਕ ਬਲੌਗ ਬਣਾਇਆ, ਬਲੌਗ ਬਣਾ ਕੇ ਤੁਹਾਨੂੰ ਤੁਹਾਡੇ ਸਾਹਮਣੇ ਜਿੰਨਾ ਵੀ ਅਸੀਂ ਪਿੰਡ ਤੋਂ ਲੈ ਕੇ, ਕਿਉਂਕਿ ਅੱਜ ਬਰਸਾਤ ਹੀ ਹੁੰਦੀ ਰਹੀ ਹੈ ਰਸਤਿਆਂ ਦੇ ਵਿੱਚ, ਤਾਂ ਇੱਥੇ ਹੀ ਹੈ ਜਿੰਨੀ ਕੁ ਮੇਨ ਗੱਲ ਹੋਈ ਹੈ। ਮੋਟਾ ਮੋਟਾ ਤੁਹਾਨੂੰ ਦੱਸਤਾ ਵੀ। ਫੇਰ ਮੈਂ ਇੱਕ ਵਾਰੀ ਛੋਟੀ ਜਿਹੀ ਗੱਲ ਕਰਦਾ ਵੀ ਆਧਾਰ ਕਾਰਡ ਲੈ ਕੇ ਆਪਣੇ ਜਿੰਨਾ ਨੇ ਵੀ ਤੁਹਾਡੇ ਪਾਸ ਬਣਵਾਉਣੇ ਨੇ ਉਹਨਾਂ ਨੂੰ ਆਧਾਰ ਕਾਰਡ ਸੈਂਡ ਕਰ ਦਿਓ, ਤੁਹਾਡੇ ਪਾਸ ਬਣ ਜਾਣਗੇ। ਬੜੀ ਨੋਰਮਲ ਪ੍ਰਕਿਰਿਆ ਹੈ। ਜਦੋਂ ਵੀ ਨਵਾਂ ਸੈਸ਼ਨ ਚੱਲਦਾ ਤਾਂ ਜ਼ਰੂਰ ਦੇਖ ਕੇ ਜਾਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।